ਬੱਚਾ ਭੱਜ ਗਿਆ ਤੇ ਟੱਕਰ ਹੁਣ ਦੇਖਦੇ ਆ, ਆ ਗਈ ਬਈ, ਕੌਣ ਦਿੰਦਾ ਵਾ। ਅਪ 22 ਸੈਕਿੰਡ 28 ਪੁਆਇੰਟ ਬਾਜੀ ਸਮਾਂ ਲੱਗ ਗਿਆ, 22:28। ਇਹ ਬਾਈ ਜੀ ਤਰਨ ਮਲਕਪੁਰ, ਹਰਜਿੰਦਰ ਇਸ਼ਨਪੁਰ, ਮਨਵੀਰ ਮੰਗਟ ਰਾਮਪੁਰ, ਬੱਬੂ ਖੰਨਾ ਤੇ ਨਾਲ ਬੱਚਾ ਬਾਈ ਜੀ ਧਰਮਿੰਦਰ ਜਖਲਾ। ਇਹ ਬੋਬੋ, ਬੋਬੋ ਮੀਮਸਾ, ਗੱਗੀ ਮੀਮਸਾ, ਇਹ ਬਾਈ ਧਰਮਿੰਦਰ ਹੋਣਾਂ ਵਾਲਾ ਤੇ ਛੋਟਾ ਬਾਈ ਜੀ ਇਹ ਜਿੱਥੇ ਇਸ਼ਨਪੁਰੀਆਂ ਦਾ, ਮਾਲਕਪੁਰੀਆਂ ਦਾ। ਟੱਕਰ ਪੂਰੀ ਵੱਡੀ ਆ, ਪਟਾਕੇ ਤੇ ਪਟਾਕਾ ਪੈਂਦਾ। ਹਜੇ ਖੇਡ ਸ਼ੁਰੂ ਹੋਈ ਆ ਦੂਜੀ ਸ਼ਿਫਟ ਦੀ। ਇਹ ਦੂਜੀ ਗੱਡੀ ਭੱਜੀ ਆ ਤੇ ਪਟਾਕੇ ਤੇ ਪਟਾਕਾ, ਠਾਹ ਪਟਾਕਾ।